ਪਿਛਲੇ ਦਿਨੀ ਲੋਕ ਸਭਾ ਹਲਕਾ ਸ਼੍ਰੀ ਖਡੂਰ ਸਾਹਿਬ ਅੰਦਰ ਆਮ ਆਦਮੀ ਪਾਰਟੀ ਦੇ ਉਮੀਦਵਾਰ laljit singh bhullar ਨੇ ਚੋਣ ਪ੍ਰਚਾਰ ਦੌਰਾਨ ਰਾਮਗੜ੍ਹੀਆ ਭਾਈਚਾਰੇ ਪ੍ਰਤੀ ਭੱਦੀ ਸ਼ਬਦਾਵਲੀ ਵਰਤੀ ਸੀ। ਮੁੱਖ ਮੰਤਰੀ ਪੰਜਾਬ ਦੇ ਨਾਮ ਰਾਮਗੜ੍ਹੀਆ ਅਕਾਲ ਜਥੇਬੰਦੀ ਪੰਜਾਬ ਨੇ ਮੰਗ ਪੱਤਰ ਦਿੱਤਾ ਸੀ। ਇਸ ਮੰਗ ਪੱਤਰ ਰਾਹੀਂ ਜਥੇਬੰਦੀ ਦੀ ਮੰਗ ਸੀ ਕਿ laljit singh bhullar ਦੀ ਟਿਕਟ ਕੈਂਸਲ ਕੀਤੀ ਜਾਵੇ ਅਤੇ ਉਹਨਾਂ ਨੂੰ ਮੰਤਰੀ ਪਦ ਤੋਂ ਹਟਾਇਆ ਜਾਵੇ। ਬਰਾਦਰੀ ਪ੍ਰਤੀ ਬੋਲੀ ਭੱਦੀ ਸ਼ਬਦਾਵਲੀ ਬਦਲੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਥੇਬੰਦੀ ਨੂੰ ਅਣਦੇਖਿਆ ਕੀਤਾ ਅਤੇ ਕੋਈ ਵੀ ਸੁਣਵਾਈ ਨਾ ਕੀਤੀ। laljit singh bhullar ਦੇ ਖਿਲਾਫ ਕੌਮੀ ਸੰਚਾਲਕ ਹਰਜੀਤ ਸਿੰਘ ਰਾਮਗੜ੍ਹੀਆ ਦੇ ਅਗਵਾਈ ਹੇਠ ਰਾਮਗੜ੍ਹੀਆ ਅਕਾਲ ਜਥੇਬੰਦੀ ਪੰਜਾਬ ਦੀਆਂ ਟੀਮਾਂ ਨੇ ਲੋਕ ਸਭਾ ਹਲਕਾ ਖਡੂਰ ਸਾਹਿਬ ਅੰਦਰ laljit singh bhullar ਨੂੰ ਵੋਟ ਪਾਉਣ ਦੇ ਲਈ ਵੀ ਕਿਹਾ ਸੀ, ਜਿਸ ਦੌਰਾਨ ਉਹਨਾਂ ਵੱਲੋਂ ਕੌਮੀ ਸੰਚਾਲਕਾਂ ਦੇ ਨਾਲ ਮੀਟਿੰਗਾਂ ਵੀ ਕੀਤੀਆਂ ਗਈਆਂ ਸੀ। ਉਸ ਉਪਰੰਤ ਮੀਰੀ ਪੀਰੀ ਦੇ ਮਾਲਕ ਗੁਰੂ ਹਰਿਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਅਤੇ ਰਾਮਗੜ੍ਹੀਆ ਪਰਿਵਾਰ ਦਾ ਇਤਿਹਾਸਿਕ ਪਿੰਡ ਸੁਰ ਸਿੰਘ ਵਿਖੇ ਕੌਮੀ ਸੰਚਾਲਕ ਹਰਜੀਤ ਸਿੰਘ ਰਾਮਗੜ੍ਹੀਆ ਨੇ ਆਪਣੀ ਕੌਮ ਅੱਗੇ ਬੇਨਤੀ ਕੀਤੀ ਹੈ ਕਿ laljit singh bhullar ਦਾ ਹੰਕਾਰ ਤੋੜਨਾ ਅਤੀ ਜ਼ਰੂਰੀ ਹੈ। ਉਹਨਾਂ ਇਸ ਮੌਕੇ ਆਪਣੀ ਕੌਮ ਲਈ ਆਪਣੇ ਸਿਰ ਤੋਂ ਦਸਤਾਰ ਉਤਾਰ ਕੇ ਕਿਹਾ ਕਿ ਮੈਂ ਹੰਕਾਰੀ ਮੰਤਰੀ ਦਾ ਹੰਕਾਰ ਤੋੜਨ ਉਪਰੰਤ ਹੀ ਆਪਣੇ ਸਿਰ ਉੱਤੇ ਦਸਤਾਰ ਸਜਾਵਾਂਗਾ। ਅੱਜ ਰਾਮਗੜ੍ਹੀਆ ਅਕਾਲ ਜਥੇਬੰਦੀ ਦੇ ਕੌਮੀ ਸੰਚਾਲਕ ਹਰਜੀਤ ਸਿੰਘ ਰਾਮਗੜ੍ਹੀਆ ਅਕਾਲ ਤਖਤ ਸਾਹਿਬ ਵਿਖੇ ਸੂਬਾ ਆਗੂਆਂ ਸਮੇਤ ਮੱਥਾ ਟੇਕਣ ਪਹੁੰਚੇ। ਉਸ ਉਪਰੰਤ ਉਹਨਾਂ ਨੇ ਰਾਮਗੜ੍ਹੀਆ ਬੋਗਾ ਅੰਮ੍ਰਿਤਸਰ ਸਾਹਿਬ ਵਿਖੇ ਆਪਣੇ ਸਿਰ ਉੱਤੇ ਦਸਤਾਰ ਸਜਾਈ ਅਤੇ ਕਿਹਾ ਕਿ ਆਪਣੀ ਕੌਮ ਦੇ ਲਈ ਉਹ ਆਪਣਾ ਸੀਸ ਵੀ ਲਹਾਉਣ ਦੇ ਲਈ ਤਿਆਰ ਨੇ। ਉਹਨਾਂ ਇਹ ਵੀ ਕਿਹਾ ਕਿ ਕਿਸੇ ਨੂੰ ਵੀ ਕਿਸੇ ਦੀ ਜਾਤੀ ਪ੍ਰਤੀ ਕੋਈ ਵੀ ਭੱਦੀ ਸ਼ਬਦਾਵਲੀ ਨਹੀਂ ਵਰਤਣੀ ਚਾਹੀਦੀ, ਸਾਨੂੰ ਸਭ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਉੱਥੇ ਹੀ ਜ਼ਿਲ੍ਹਾ ਟੀਮਾਂ ਨੇ ਹਰਜੀਤ ਸਿੰਘ ਰਾਮਗੜ੍ਹੀਆ ਨੂੰ ਦਸਤਾਰਾਂ ਭੇਟ ਕੀਤੀਆਂ। ਵਿਧਾਨ ਸਭਾ ਹਲਕੇ ਤੋਂ ਪਹੁੰਚੇ ਰਾਮਗੜ੍ਹੀਆ ਭਾਈਚਾਰੇ ਨੇ ਮਹਾਰਾਜਾ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਦੀ ਤਸਵੀਰ ਭੇਟ ਕਰਕੇ ਸਿਰੋਪਾਓ ਪਾ ਕੇ ਸਨਮਾਨਿਤ ਕੀਤਾ।
ਮੈਂ ਕੰਵਰਬੀਰ ਸਿੰਘ ਮੰਜ਼ਲ, ਮੁੱਖ ਬੁਲਾਰਾ ਰਾਮਗੜ੍ਹੀਆ ਅਕਾਲ ਜਥੇਬੰਦੀ। ਇੱਕ ਪੰਜਾਬ ਸਰਕਾਰ ਦੇ ਵਜ਼ੀਰ laljit singh bhullar ਵੱਲੋਂ ਬੜੇ ਹੰਕਾਰ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ, ਬਾਰ-ਬਾਰ ਕੀਤਾ ਜਾ ਰਿਹਾ। ਸਭ ਤੋਂ ਪਹਿਲਾਂ ਉਹਨੇ ਆਪਣੇ ਹੰਕਾਰ ਦਾ ਪ੍ਰਦਰਸ਼ਨ ਕਰਦਿਆਂ ਸਾਡੇ ਰਾਮਗੜ੍ਹੀਆ ਸਮਾਜ ਪ੍ਰਤੀ ਅਭੱਦਰ ਸ਼ਬਦਾਵਲੀ ਦਾ ਇਸਤੇਮਾਲ ਕੀਤਾ, ਜਿਸ ਦਾ ਵਿਰੋਧ ਸਮੁੱਚੀ ਰਾਮਗੜ੍ਹੀਆ ਅਕਾਲ ਜਥੇਬੰਦੀ ਵੱਲੋਂ ਸਾਰੇ ਪੰਜਾਬ 'ਚ ਕੀਤਾ ਗਿਆ। ਹਰ ਜਗ੍ਹਾ ਦੇ ਉੱਤੇ, ਹਰ ਜ਼ਿਲ੍ਹੇ ਦੇ ਵਿੱਚ ਉਹਦੇ ਪੁਤਲੇ ਫੂਕੇ ਗਏ। ਉਸ ਉਪਰੰਤ ਰਾਮਗੜ੍ਹੀਆ ਅਕਾਲ ਜਥੇਬੰਦੀ ਵੱਲੋਂ ਮੁੱਖ ਮੰਤਰੀ ਦੇ ਘਰ ਦਾ ਘਿਰਾਓ ਕਰਕੇ ਉੱਥੇ ਪ੍ਰਦਰਸ਼ਨ ਕੀਤਾ ਗਿਆ। ਫਿਰ ਉਸ ਤੋਂ ਉਪਰੰਤ ਇਸ ਸ਼ਖਸ ਨੇ, ਇਸ ਹੰਕਾਰੀ ਵਜ਼ੀਰ ਨੇ ਗੁਰੂ ਨਾਨਕ ਸਾਹਿਬ ਨੂੰ ਲੈ ਕੇ ਸ਼ਬਦਾਵਲੀ ਬੋਲੀ। ਉਸ ਤੋਂ ਬਾਅਦ ਇਹਨੇ ਵਕੀਲਾਂ ਦੇ ਬਾਰੇ ਵੱਧ ਘੱਟ ਕੇ ਬੋਲਿਆ। ਮੇਰਾ ਇਹ ਮੰਨਣਾ ਉਹ ਦਿਮਾਗੀ ਤੌਰ ਤੇ ਪਰੇਸ਼ਾਨ ਹੈ, ਉਹਨੂੰ ਕੋਈ ਨਿੱਜੀ ਸਮੱਸਿਆ ਨਹੀਂ, ਉਹ ਮੈਂਟਲੀ ਅਪਸੈਟ ਹੈ ਤੇ ਉਹਦੀ ਅਪਸੈਟ ਉਹਦਾ ਦਿਮਾਗ ਠੀਕ ਕਰਨ ਵਾਸਤੇ ਰਾਮਗੜ੍ਹੀਆ ਅਕਾਲ ਜਥੇਬੰਦੀ ਨੇ ਇੱਕ ਸੰਕਲਪ ਲਿਆ ਕਿ ਇਸ ਸ਼ਖਸ ਨੂੰ ਅਸੀਂ ਕਿਸੇ ਵੀ ਕੀਮਤ ਤੇ ਜਿੱਤਣ ਨਹੀਂ ਦਿਆਂਗੇ।
ਉਸ ਸੰਦਰਭ ਦੇ ਵਿੱਚ ਰਾਮਗੜ੍ਹੀਆ ਅਕਾਲ ਜਥੇਬੰਦੀ ਨੇ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਵਿੱਚ ਪੈਂਦੀਆਂ 9 ਦੀਆਂ 9 ਵਿਧਾਨ ਸਭਾ ਦੇ ਵਿੱਚ ਜਾ ਕੇ ਇਹਦੇ ਖਿਲਾਫ ਪ੍ਰਦਰਸ਼ਨ ਕੀਤਾ, ਇਹਦੇ ਖਿਲਾਫ ਇੱਕ ਮੂਵਮੈਂਟ ਬਣਾਈ ਔਰ ਉਸ ਮੂਵਮੈਂਟ ਦੇ ਚੱਲਦਿਆਂ ਸੁਰ ਸਿੰਘ ਦੀ ਧਰਤੀ ਤੇ 30 ਤਰੀਕ ਨੂੰ ਸਾਡੇ ਕੌਮੀ ਕਨਵੀਨਰ ਸਰਦਾਰ ਹਰਜੀਤ ਸਿੰਘ ਰਾਮਗੜ੍ਹੀਆ ਜੀ ਨੇ ਆਪਣੀ ਦਸਤਾਰ ਵਧਾ ਦਿੱਤੀ ਸੀ ਅਤੇ ਸੰਕਲਪ ਲਿਆ ਸੀ ਕਿ ਜਿੰਨਾ ਚਿਰ ਇਹ ਸ਼ਖਸ ਇਹ ਹਾਰੇਗਾ ਨਹੀਂ, ਬੁਰੀ ਤਰੀਕੇ ਨਾਲ ਇਹਦੀ ਹਾਰ ਨਹੀਂ ਹੋਏਗੀ, ਓਨਾ ਚਿਰ ਮੈਂ ਆਪਣੇ ਸਿਰ ਤੇ ਦਸਤਾਰ ਨਹੀਂ ਸਜਾਵਾਂਗਾ। ਤੇ 5 ਤਰੀਕ ਦਾ ਸਮਾਂ ਦਿੱਤਾ ਸੀ ਇਹਨੂੰ ਹਰਾ ਕੇ ਦਸਤਾਰ ਸਜਾਉਣ ਦਾ। ਅੱਜ 5 ਮਈ, 5 ਜੂਨ ਵਾਲੇ ਦਿਨ ਸ੍ਰੀ ਹਰਮੰਦਰ ਸਾਹਿਬ ਵਿਖੇ, ਬੁੰਗਾ ਸ਼੍ਰੀ ਰਾਮਗੜ੍ਹੀਆ ਵਿਖੇ ਅੱਜ ਸਾਡੇ ਕੌਮੀ ਕਨਵੀਨਰ ਸਰਦਾਰ ਹਰਜੀਤ ਸਿੰਘ ਰਾਮਗੜ੍ਹੀਆ ਜੀ ਮੁੜ ਆਪਣੇ ਸਿਰ ਤੇ ਦਸਤਾਰ ਸਜਾਉਣਗੇ ਤੇ ਉਹਨਾਂ ਦੀ ਦਸਤਾਰਬੰਦੀ ਦੇ ਇਸ ਪ੍ਰੋਗਰਾਮ ਦੇ ਵਿੱਚ ਸਮੁੱਚੀ ਅਕਾਲ ਜਥੇਬੰਦੀ ਖੜੀ ਆ। ਔਰ ਇਸ ਦੇ ਨਾਲ ਇੱਕ ਮੈਸੇਜ ਸਾਰੇ ਸਮਾਜ ਦੇ ਵਿੱਚ ਗਿਆ ਕਿ ਕੋਈ ਜਿੱਡਾ ਮਰਜ਼ੀ ਵਿਅਕਤੀ ਵਿਸ਼ੇਸ਼ ਹੋਵੇ, ਜਿੱਡੀ ਮਰਜ਼ੀ ਵੱਡੀ ਪਾਵਰ ਤੇ ਬੈਠਾ ਹੋਵੇ, ਅਗਰ ਉਹ ਕਿਸੇ ਸਮਾਜ ਦੇ ਪ੍ਰਤੀ ਉਹਦੇ ਮਨ ਦੇ ਵਿੱਚ ਹੰਕਾਰ ਆ ਜਾਂ ਉਹਦੇ ਪ੍ਰਤੀ ਘਿਰਨਾ ਰੱਖਦਾ ਹੈ ਤੇ ਉਹਦਾ ਜਵਾਬ ਉਹਨੂੰ ਸਮਾਜ ਵਧੀਆ ਤਰੀਕੇ ਨਾਲ ਦੇਣ ਦੀ ਕਪੈਸਿਟੀ ਰੱਖਦਾ। ਅੱਜ ਰਾਮਗੜ੍ਹੀਆ ਸਮਾਜ ਨੇ ਉਹਨੂੰ ਬੁਰੇ ਤਰੀਕੇ ਨਾਲ ਹਰਾ ਕੇ ਇਸ ਗੱਲ ਨੂੰ ਪੂਰੀ ਤਰ੍ਹਾਂ ਪ੍ਰਮਾਣਿਤ ਕੀਤਾ ਆ। ਔਰ ਮੈਂ ਸਮੁੱਚੀ ਰਾਮਗੜ੍ਹੀਆ ਅਕਾਲ ਜਥੇਬੰਦੀ ਦਾ ਧੰਨਵਾਦ ਕਰਦਾ ਤੇ ਸਮੁੱਚੇ OBC ਸਮਾਜ, ਸਮੁੱਚੇ ਰਾਮਗੜ੍ਹੀਆ ਸਮਾਜ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਉਸ ਹੰਕਾਰੀ ਦਾ ਹੰਕਾਰ ਤੋੜਿਆ।
ਅੱਜ ਦੀ ਜਿਹੜੀ ਇੱਥੇ ਮੇਨ ਮੀਟਿੰਗ ਸਾਡੀ ਇਹ ਹੈਗੀ ਹੈ, ਇੱਕ ਆਮ ਆਦਮੀ ਪਾਰਟੀ ਦਾ ਹੰਕਾਰੀ ਮੰਤਰੀ laljit singh bhullar, ਜਿਸ ਨੇ ਪਿਛਲੇ ਸਮੇਂ ਦੌਰਾਨ ਸਾਡੇ ਭਾਈਚਾਰੇ ਨੂੰ ਭੱਦੀ ਸ਼ਬਦਾਵਲੀ ਵਰਤੀ ਔਰ ਸੁਨਿਆਰ ਭਾਈਚਾਰੇ ਨੂੰ ਭੱਦੀ ਸ਼ਬਦਾਵਲੀ ਵਰਤੀ। ਇਸ ਦਰਮਿਆਨ ਉਸਨੇ ਗੁਰੂ ਨਾਨਕ ਸਾਹਿਬ ਔਰ ਜੋ ਸਾਡਾ ਵਕੀਲ ਭਾਈਚਾਰਾ ਹੈ ਉਹਦੇ ਖਿਲਾਫ ਵੀ ਭੱਦੀ ਸ਼ਬਦਾਵਲੀ ਵਰਤੀ। ਸਾਰਿਆਂ ਦੇ ਵਿਰੋਧ ਹੋਣ ਤੋਂ ਬਾਅਦ ਪਿਛਲੀ 30 ਤਰੀਕ ਨੂੰ ਅਸੀਂ ਹਲਕਾ ਖਡੂਰ ਸਾਹਿਬ ਪਹੁੰਚੇ ਸੀ ਉਸ ਹੰਕਾਰੀ ਮੰਤਰੀ ਦੀ ਕਨਸਟੀਚੁਐਂਸੀ ਦੇ ਵਿੱਚ। ਉੱਥੇ ਆਪਣੇ ਭਾਈਚਾਰੇ ਨੂੰ ਲਾਮਬੰਦ ਕੀਤਾ ਔਰ ਕਿਹਾ ਕਿ ਇਸ ਹੰਕਾਰੀ ਮੰਤਰੀ ਦਾ ਹੰਕਾਰ ਤੋੜੋ ਔਰ ਇਸ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਹਰਾਓ, ਜੋ ਕਿ ਉਸ ਇਲਾਕੇ ਦੇ ਸਮੂਹ ਵੋਟਰ ਸਾਹਿਬਾਨਾਂ ਨੇ ਉਸ ਨੂੰ ਇਸ ਬੁਰੀ ਤਰੀਕੇ ਨਾਲ ਹਰਾਇਆ। ਹੁਣ ਸਾਡੇ ਸਮਾਜ ਦੀ ਮੰਗ ਹੈ ਕਿ ਉਹ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ, ਇਸ ਹੰਕਾਰੀ ਮੰਤਰੀ ਨੂੰ ਇਸ ਮੰਤਰੀ ਪਦ ਤੋਂ ਵੀ ਹਟਾਉਣ, ਤਾਂ ਕਿ ਕਿਸੇ ਵੀ ਪਾਰਟੀ ਦੇ ਵਿੱਚ ਕੋਈ ਅਜਿਹੇ ਸ਼ਖਸ ਹੋਣ ਜੋ ਕਿ ਪਾਰਟੀ ਦਾ ਨਾਮ ਔਰ ਅਕਸ ਖਰਾਬ ਕਰਨ। ਇਹ ਸਾਡੀ ਮੰਗ ਹੈ। ਔਰ ਅੱਜ ਸ਼੍ਰੀ ਹਰਿਮੰਦਰ ਸਾਹਿਬ ਦੇ ਪਵਿੱਤਰ ਧਰਤੀ ਤੇ ਅਸੀਂ ਖੜ੍ਹੇ ਹਾਂ, ਜਿੱਥੇ ਜੂਨ 84 ਦੇ ਇਸ ਦੌਰਾਨ ਅਸੀਂ ਉਸ ਦੇ ਸ਼ਹੀਦਾਂ ਨੂੰ ਵੀ ਸ਼ਰਧਾਂਜਲੀ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।